ਰੱਖਿਓ ਸੱਜਣੋ, ਚਾਰ ਚੁਫੇਰੇ ਸੂਰਜ ਦੀ ਲੋ ਹੋਵੇ, ਰੋਸ਼ਨੀ ਵਿੱਚ ਬੰਦੇ ਦਾ ਪਰਛਾਵਾਂ ਸਰੀਰ ਦੇ ਨਾਲ ਨਾਲ ਤੁਰਦਾ ਹੈ। ਜਦੋਂ ਹਨੇਰਾ ਪੈ ਜਾਏ, ਬੰਦੇ ਦੇ ਸਰੀਰ ਦੇ ਪਰਛਾਵੇਂ ਵੀ ਸਾਥ ਛੱਡ ਜਾਂਦੇ ਨੇ। ਸੁੱਖਾਂ ਵੇਲੇ ਦੁਨੀਆ ਤੁਹਾਡੇ ਨਾਲ ਤੁਰੇਗੀ ਅੱਗੇ ਹੋ ਹੋ ਕੇ, ਦੁੱਖ ਵੇਲੇ ਆਪਣੇ ਵੀ ਛੱਡ ਜਾਂਦੇ ਨੇ। ਅੱਜ ਸੁੱਖ ਹੋਇਆ ਤੇ ਪੁੱਤ ਨੋਹਾਂ ਥਾਲ ਭਰ ਲਿਆਏ। ਉਦੋਂ ਪਾਤਸ਼ਾਹ ਨੇ ਬਿਠਾ ਕੇ ਸੰਗਤ ਵਿੱਚ ਬਚਨ ਕਿਹਾ, ਬੇਟਾ, ਆਪਣੇ ਦੁਖੀ ਰੋਗੀ ਬਜ਼ੁਰਗਾਂ ਨੂੰ ਘਰੋਂ ਕੱਢਣਾ ਸਭ ਤੋਂ ਵੱਡਾ ਪਾਪ ਹੈ। ਅੱਜ ਤੁਸੀਂ ਆਪਣੇ ਪਿਓ ਨੂੰ ਘਰੋਂ ਕੱਢਿਆ, ਕੱਲ ਸਰੀਰ ਤੁਹਾਡਾ ਵੀ ਰੋਗੀ ਹੋ ਸਕਦਾ ਹੈ। ਪਾਤਸ਼ਾਹ ਨੇ ਬਚਨ ਕਹੇ, ਜ਼ਿੰਦਗੀ ਇੱਕ ਕੋਸ਼ਿਸ਼ ਹੈ, ਜੋ ਕੁਝ ਅੱਜ ਕਰੋਗੇ ਉਹ ਬੀਜਿਆ ਵੱਢਣਾ ਪੈਂਦਾ ਹੈ। ਖੇਤ ਸਰੀਰ ਜੋ ਬੀਜੀਐ ਸੋ ਅੰਤ ਖਲੋਆ ਆਏ। ਇਹ ਉਹ ਸ਼ੀਸ਼ੇ ਦੀ ਨਿਆਈ ਹੈ ਜਿਹੜਾ ਵੀਹਾਂ ਸਾਲਾਂ ਬਾਅਦ ਘੁੰਮ ਕੇ ਤੁਹਾਡੇ ਮੂੰਹ ਮੂਹਰੇ ਆ ਜਾਵੇ। ਅੱਜ ਆਪਣੇ ਬਜ਼ੁਰਗਾਂ ਦੀ ਨਿਰਾਦਰੀ ਕਰੋਗੇ, ਵੀਹਾਂ ਸਾਲਾਂ ਬਾਅਦ ਤੁਹਾਡੀ ਔਲਾਦ ਤੁਹਾਡੀ ਨਿਰਾਦਰੀ ਕਰੇਗੀ। ਪਾਤਸ਼ਾਹ ਨੇ ਉਹਦੇ ਪੁੱਤਰ ਧੀਆਂ ਨੋਹਾਂ ਨੂੰ ਉਪਦੇਸ਼ ਦਿੱਤਾ ਔਰ ਉਸ ਪ੍ਰੇਮੇ ਕੋਹੜੀ ਨੂੰ ਕਿਹਾ, ਇੱਥੇ ਬਹਿ ਕੇ ਨਾਮ ਜਪ, ਲੋਕਾਂ ਨੂੰ ਨਾਮ ਜਪਾ, ਜਦ ਵਕਤ ਆਏਗਾ ਤੇਰੀ ਸੰਗਤ ਕਰਕੇ ਲੋਕਾਂ ਦੇ ਤਨ ਤੇ ਮਨ ਦੇ ਕੋਹੜ ਹਟਿਆ ਕਰਨਗੇ। ਪ੍ਰੇਮਾ ਜਿੱਥੇ ਬੈਠਾ ਉੱਥੇ ਧਰਮਸ਼ਾਲ ਬਣੀ। ਅੱਜ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਨਾਮ ਉੱਤੇ ਸਥਾਨ ਬਣਿਆ ਹੋਇਆ। ਕਹਿਣ ਤੋਂ ਭਾਵ ਸਾਧ ਸੰਗਤ, ਇਹ ਦੁਨੀਆ ਸੰਸਾਰ ਵਿੱਚ ਬੰਦਾ ਹੈ, ਗੁਰੂ ਦੇ ਗਿਆਨ ਤੋਂ ਬਗੈਰ ਸਮਝ ਹੀ ਨਹੀਂ ਆਏਗੀ ਮੈਂ ਕਿਉਂ ਆਇਆ। ਗੁਰੂ ਦੇ ਗਿਆਨ ਰਾਹੀਂ ਹੀ ਸਮਝ ਆਉਂਦਾ ਹੈ, ਗੁਰੂ ਤੋਂ ਬਗੈਰ ਕਦੇ ਸਮਝ ਨਹੀਂ ਪਏਗੀ। ਜਦੋਂ ਗੁਰੂ ਗਿਆਨ ਦਿੰਦਾ, ਉਹਨੂੰ ਮਹਾਰਾਜ ਨੇ ਕਿਹਾ ਗੁਰ ਬਿਨ ਘੋਰ ਅੰਧਾਰ। ਇਹ ਸਵਈਆ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੀ ਵਡਿਆਈ ਵਿੱਚ, ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ, ਗੁਰ ਬਿਨ ਸੁਰਤ ਨਾ ਸਿੱਧ, ਗੁਰੂ ਬਿਨ ਮੁਕਤ ਨਾ ਪਾਵੇ। ਸਤਿਗੁਰੂ ਕਿਰਪਾ ਬਖਸ਼ਿਸ਼ ਕਰਨ। ਇਹ ਆਪਾਂ ਜੋ ਕੁਝ ਸਮਾਗਮ ਰਚੇ ਆਪਾਂ ਗੁਰੂ ਤੋਂ ਸੋਝੀ ਲੈਣ ਵਾਸਤੇ। ਇੱਕ ਬੇਨਤੀ ਮੈਂ ਤੁਹਾਨੂੰ ਕਰਨੀ ਹੈ, ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹੋ, ਆਪਾਂ ਗੁਰੂ ਰਾਮਦਾਸ ਮਹਾਰਾਜ ਦਾ ਹੁਕਮ ਮੰਨੀਏ, ਫਿਰ ਪੁਰਬ ਮਨਾਇਆ ਸਫਲ ਹੈ। ਉਂਝ ਤੁਹਾਨੂੰ ਇੱਥੇ ਪ੍ਰਸ਼ਾਦੇ ਛਕਣ ਲਈ ਨਹੀਂ ਸੱਦਿਆ ਪ੍ਰਬੰਧਕਾਂ ਨੇ, ਤਿੰਨ ਦਿਨ ਸਮਾਗਮ ਕਰਨੇ ਨੇ, ਅਖਬਾਰਾਂ ਵਿੱਚ ਫੋਟੋ ਦੇਣੀ ਹੈ, ਲੋਕ ਇਕੱਠੇ ਕਰਨੇ ਨਹੀਂ। ਪ੍ਰਸ਼ਾਦਾ ਤੁਸੀਂ ਘਰ ਵੀ ਛਕਦੇ ਹੋ। ਇਹ ਪ੍ਰਬੰਧਕਾਂ ਨੇ ਇੰਨੀ ਮਿਹਨਤ ਕੀਤੀ ਹੈ ਸਮਾਗਮ ਲਈ, ਤਿੰਨ ਦਿਨ ਦਾ ਸਮਾਗਮ ਕਰਾਉਣ ਲਈ ਤਿੰਨ ਤਿੰਨ ਮਹੀਨੇ ਘਰ ਦੇ ਕੰਮ ਛੱਡਣੇ ਪੈਂਦੇ ਨੇ। ਅਸੀਂ ਸਮਾਗਮ ਕਰਾਈਦਾ ਸਾਲਾਨਾ। ਸਾਧ ਸੰਗਤ ਜਿਹੜੇ ਸੇਵਾਦਾਰ ਬਣਾਏ ਨੇ, ਇੱਕ ਇੱਕ ਦੋ ਦੋ ਤਿੰਨ ਤਿੰਨ ਮਹੀਨੇ ਕੰਮ ਛੱਡਦੇ ਨੇ ਵਿਚਾਰੇ। ਰੋਜ਼ ਕੰਮ ਵੀ ਛੱਡਣਾ, ਉਗਰਾਹੀ ਵੀ ਕਰਨੀ, ਸੇਵਾ ਵੀ ਕਰਨੀ, ਪ੍ਰਬੰਧ ਵੀ ਕਰਨਾ, ਔਰ ਅਖੀਰ ਸਮਾਗਮ ਸਮਾਪਤੀ ਤੱਕ ਪ੍ਰਬੰਧਕਾਂ ਦੀ ਜਾਨ ਐ ਆ ਵੀ ਸੂਲੀ ਤੇ ਟੰਗੀ ਰਹਿੰਦੀ ਵੀ ਕੋਈ ਪ੍ਰਚਾਰਕ ਕੀਰਤਨੀਆਂ ਮਿਸ ਨਾ ਹੋ ਜਾਏ, ਕੰਮ ਨਾ ਲੇਟ ਹੋ ਜਾਏ, ਲੰਗਰ ਵਿੱਚ ਨਾ ਕੋਈ ਥੁੜ ਜਾਏ। ਮੈਨੂੰ ਪਤਾ ਹੈ, ਅੱਜ ਮੈਂ ਜਮਨਾ ਨਗਰ ਤੋਂ ਇੱਥੋਂ ਢਾਈ ਤਿੰਨ ਸੌ ਕਿਲੋਮੀਟਰ ਹੈ, ਜਮਨਾ ਨਗਰ ਤੋਂ ਵੀ ਅੱਗੇ ਸੀ।
ਤਾਂ ਉੱਥੋਂ ਮੈਂ ਇਹਨਾਂ ਨੂੰ ਫੋਨ ਕੀਤਾ ਵੀ ਮੇਰਾ ਔਖਾ ਹੋ ਜਾਣਾ, ਇਹ ਵਿਚਾਰੇ ਤਰਲੋ ਮੱਛੀ ਹੋ ਗਏ। ਕਹਿੰਦੇ ਨਾ ਨਾ ਭਾਈ ਸਾਹਿਬ ਇਦਾਂ ਨਾ ਕਰਿਓ। ਮੈਂ ਵੀ ਬੜਾ ਔਖਾ ਹੋ ਕੇ ਇੱਕ ਸਿਰਫ ਯਾਰੀ ਨਿਭਾਉਣ ਵਾਲੀ ਗੱਲ ਹੋਈ ਵੀ ਇਹਨਾਂ ਨਾਲ ਪਿਆਰ ਨਿਭਾਉਣੀ ਆਇਆ ਇੱਥੇ। ਤੇ ਸਾਧ ਸੰਗਤ ਉੱਥੋਂ ਗੱਡੀ ਫਿਰ ਕਰਕੇ ਇੱਥੇ ਪਹੁੰਚੇ ਬੜੀ ਮੁਸ਼ਕਲ। ਇਹ ਮੈਨੂੰ ਪਤਾ ਹੈ ਸਮਾਗਮ ਕਰਾਉਣ ਵਾਲਿਆਂ ਨੂੰ ਬੜੀ ਮੁਸ਼ਕਲ ਆਉਂਦੀ ਹੈ। ਕਰਾਉਣ ਵਾਲਿਆਂ ਨੂੰ ਲੋਕੀ ਕਹਿਣਗੇ ਐਵੇਂ ਫੋਟੋ ਲਾ ਦਿੰਦੇ ਨੇ, ਲੋਕੀ ਇਕੱਠਾ ਕਰ ਸੱਦਿਆ ਨਹੀਂ ਹੋਣਾ। ਤੇ ਦੂਜੀ ਸਾਡੇ ਵੱਲ ਉਂਗਲ ਹੋਏਗੀ, ਦੂਜਾ ਨੰਬਰ ਸਾਡਾ ਹੀ ਆਉਂਦਾ, ਦੂਜੇ ਨੂੰ ਛੱਡੋ ਪਹਿਲਾਂ ਹੀ ਸਾਡਾ ਹੁੰਦਾ। ਸਿੱਧੇ ਕਹਿਣਗੇ ਉੱਧਰ ਪੈਸੇ ਜ਼ਿਆਦਾ ਮਿਲ ਗਏ ਹੋਣੇ ਤਾਂ ਉੱਧਰ ਨੂੰ ਚਲੇ ਗਏ। ਇਹ ਲੋਕਾਂ ਦੇ ਮਨ ਵਿੱਚ ਰਹਿੰਦਾ। ਸੋ ਸਮਾਗਮ ਕਰਾਉਣਾ ਬਹੁਤ ਔਖਾ ਹੈ, ਸੌਖਾ ਨਹੀਂ ਹੈ। ਇੰਨੀ ਮਿਹਨਤ ਕਰਕੇ ਜੇ ਆਪਾਂ ਕੁਝ ਖੱਟਿਆ ਹੀ ਨਾ, ਫਿਰ ਇਹ ਸਭ ਕੁਝ ਵਿਅਰਥ ਹੋ ਸਕਦਾ। ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦਾ ਇੱਕ ਹੁਕਮ ਮੰਨ ਲਿਓ, ਮੇਰੇ ਲਈ ਵੀ ਅਰਦਾਸ ਕਰਿਓ, ਮੈਂ ਵੀ ਮੰਨ ਸਕਾਂ। ਉਹ ਹੁਕਮ ਇਹਨੂੰ ਐ ਸਮਝਿਓ, ਮੈਂ katha ਵਿੱਚ ਇੰਜ ਕਹਿਣਾ ਹੁੰਦਾ, ਤੁਹਾਡੇ ਬੱਚੇ ਸਕੂਲਾਂ 'ਚ ਪੜ੍ਹਦੇ ਨੇ, ਜੇ ਬੱਚਾ ਸਕੂਲੋਂ ਆ ਕੇ ਘਰ ਹੋਮਵਰਕ ਨਾ ਕਰੇ ਨਾ, ਉਹਦਾ ਰਿਜ਼ਲਟ ਫੇਲ ਹੁੰਦਾ। ਆਪਾਂ ਕਿੰਨੇ ਚਿੰਤਾਤੁਰ ਹੋ ਕੇ ਕਹੀਦਾ ਬੇਟਾ ਸਕੂਲ ਦਾ ਕੰਮ ਕਰ ਲੈ, ਕਾਕਾ ਪੜ੍ਹਾਈ ਕਰੋ, ਬੇਟੇ ਸਕੂਲ ਦਾ ਕੰਮ ਕਰੋ। ਜਿਹੜਾ ਬੱਚਾ ਹੋਮਵਰਕ ਨਾ ਕਰੇ ਉਹਦਾ ਰਿਜ਼ਲਟ ਫੇਲ ਹੁੰਦਾ। ਆਪਾਂ ਗੁਰੂ ਦੇ ਦਰ ਤੇ ਆਏ, ਜੇ ਘਰ ਜਾ ਕੇ ਗੁਰੂ ਦਾ ਹੁਕਮ ਨਾ ਮੰਨਿਆ, ਰਿਜ਼ਲਟ ਸਾਡਾ ਵੀ ਫੇਲ ਹੋਣਾ, ਤੁਹਾਡਾ ਵੀ ਹੋਏਗਾ, ਮੇਰਾ ਵੀ ਫੇਲ ਹੀ ਹੋਣਾ। ਸਾਧ ਸੰਗਤ, ਇਹ ਜ਼ਰੂਰੀ ਨਹੀਂ ਵੀ ਸਾਡਾ katha ਕਰਕੇ ਗੁਜ਼ਾਰਾ ਹੋ ਜਾਣਾ। ਜਿਹੜਾ ਹੁਕਮ ਤੁਹਾਨੂੰ ਮੰਨਣਾ ਪੈਣਾ ਉਹ ਸਾਡੇ ਉੱਤੇ ਵੀ ਲਾਗੂ ਹੁੰਦਾ। ਸਾਨੂੰ ਸਾਰਿਆਂ ਨੂੰ ਪਾਤਸ਼ਾਹ ਨੇ ਹੁਕਮ ਕੀਤਾ, ਇਹਨੂੰ ਐ ਸਮਝਿਓ, this is your homework, ਇਹ ਤੁਹਾਡਾ ਹੋਮਵਰਕ ਹੈ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਇਹ ਗੁਰੂ ਰਾਮਦਾਸ ਮਹਾਰਾਜ ਦਾ ਬਚਨ। ਮਹਾਰਾਜ ਕੀ ਕਰੇ ਫਿਰ ਉਹ? ਹੁਣ ਤੁਸੀਂ ਸਾਰੇ ਸਿੱਖ ਅਖਵਾਉਂਦੇ ਹੋ। ਅੱਛਾ, ਜਿਹਨੇ ਕੇਸ ਨਹੀਂ ਵੀ ਰੱਖੇ ਉਹ ਵੀ ਸਿੱਖ ਹੈ। ਪਤਾ ਕਿਉਂ? ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਮੰਨਦਾ ਹੈ। ਗੁਰਸਿੱਖ ਨਹੀਂ ਬਣਿਆ ਪਰ ਸਿੱਖ ਤਾਂ ਹੈ ਨਾ। ਕਿਹੜਾ ਬੰਦਾ ਜਿਹਦੇ ਸਿਰ ਤੇ ਕੇਸ ਨਹੀਂ, ਤੇ ਜੇ ਉਹ ਪਿੰਡ ਵਿੱਚ ਕੋਈ ਗੱਲ ਹੋ ਜਾਏ ਉਹਦਾ ਪਾਠ ਨਹੀਂ ਹੋਏਗਾ, ਉਹਦੀ ਗੁਰਦੁਆਰੇ ਅਰਦਾਸ ਨਹੀਂ ਹੋਏਗੀ? ਹਾਂ, ਉਹ ਸਿੱਖ ਬਣ ਕੇ ਮੰਨਣ ਲੱਗ ਜਾਏ, ਇੱਕ ਦਿਨ ਗੁਰਸਿੱਖ ਬਣੇਗਾ। ਸਿੱਖ ਤੋਂ ਗੁਰਸਿੱਖ ਤੱਕ ਦਾ ਇਹ ਸ਼ਬਦ ਹੈ। ਪਹਿਲੀ ਪੰਕਤੀ ਕਹੀ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠ ਹਰ ਨਾਮ ਧਿਆਵੈ, ਉਦਮ ਕਰੇ ਭਲਕੇ ਪ੍ਰਭਾਤੀ ਇਸ਼ਨਾਨ ਕਰੇ amritsar ਨਹਾਵੇ, ਫਿਰ ਚੜ੍ਹੈ ਦਿਵਸ gurbani ਗਾਵੇ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੇ। ਅੱਗੇ ਲਿਖਿਆ ਜੋ ਸਾਸ ਗਰਾਸ ਧਿਆਏ ਮੇਰਾ ਹਰ ਹਰ। ਉਸ ਤੋਂ ਬਾਅਦ ਸ਼ਬਦ ਆਇਆ ਸੋ ਗੁਰਸਿੱਖ। ਹੁਣ ਸਿੱਖ ਤੋਂ ਗੁਰਸਿੱਖ ਹੋ ਗਏ। ਸੋ ਗੁਰਸਿੱਖ ਗੁਰੂ ਮਨ ਭਾਵੈ, ਜਨ ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ, ਜੋ ਆਪ ਜਪੈ ਅਵਰੈ ਨਾਮ ਜਪਾਵੈ। ਸੋ ਸਿੱਖ ਬਣਨ ਵਾਸਤੇ ਪਹਿਲਾਂ ਇਹ ਹੋਮਵਰਕ ਹੈ। ਸਵੇਰੇ ਜਦੋਂ ਨੀਂਦ ਵਿੱਚੋਂ ਤੁਹਾਡੀ ਜਾਗ ਖੁੱਲੇ, ਉੱਠਦਿਆਂ ਸਾਰ ਗੁਰੂ ਦਾ ਸਿੱਖ ਹੋਏ, ਜਿਹਦੀ ਜ਼ੁਬਾਨ ਤੇ ਪਹਿਲਾ ਸ਼ਬਦ ਆਵੇ ਸਤਨਾਮ ਸ੍ਰੀ waheguru. ਇਹ ਗੁਰੂ ਦੇ ਸਿੱਖ ਨੂੰ ਗੁਰੂ ਦਾ ਹੋਮਵਰਕ ਹੈ। ਭਾਈ ਤੂੰ ਤਾਂ ਸਿੱਖ ਹੈ ਜੇ ਉੱਠਦਿਆਂ ਸਾਰ ਤੇਰੀ ਜ਼ੁਬਾਨ ਪਹਿਲਾ ਸ਼ਬਦ ਕਵੇ ਸਤਨਾਮ ਸ੍ਰੀ waheguru. ਹਰ ਗੁਰੂ ਦਾ ਸਿੱਖ ਐਵਰੀ ਡੇ ਜਦੋਂ ਨੀਂਦ ਵਿੱਚੋਂ ਜਾਗ ਖੁੱਲੇ, ਉੱਠਦਿਆਂ ਸਾਰ ਜਪੇ ਸਤਨਾਮ ਸ੍ਰੀ waheguru. ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉੱਠ ਹਰ ਨਾਮ ਧਿਆਵੇ। ਉੱਠਦਿਆਂ ਸਾਰ waheguru ਕਵੇ। ਤੇ ਸਾਧ ਸੰਗਤ, ਇਹ ਤਾਂ ਕਿਹਾ ਜਾਣਾ ਜੀ ਜੇ ਆਪਾਂ ਸੁਚੇਤ ਹੋਵਾਂਗੇ। ਦੋ ਕੁ ਮਿੰਟ ਸੁਣਿਓ ਜਰਾ ਧਿਆਨ ਨਾਲ। ਜੇ ਸਰਾਣੇ ਮੋਬਾਈਲ ਰੱਖੋਗੇ, ਪਹਿਲੀ ਗੱਲ ਤਾਂ ਰਾਤ ਲੋਕੀ ਜਿੰਨੀ ਦੇਰ ਬੈਟਰੀ ਨਾ ਮੁੱਕ ਜਾਏ ਮੋਬਾਈਲ ਨਹੀਂ ਬੰਦ ਕਰਦੇ। ਅੱਛਾ, ਫਿਰ ਸਵੇਰੇ ਉੱਠਦਿਆਂ ਸਾਰ ਪਹਿਲਾਂ ਮੋਬਾਈਲ ਚੁੱਕ ਕੇ ਵੇਖਣਗੇ ਵੀ WhatsApp ਆਇਆ ਕੋਈ, ਪਹਿਲਾਂ Facebook। ਜਿਹੜਾ ਉੱਠਦਿਆਂ ਸਾਰ ਕਲੇਸ਼ ਬੁੱਕ ਚਲਾਉਂਦਾ, ਖਬਰਾਂ ਪੜ੍ਹ ਕੇ ਕਹਿੰਦਾ ਆਹ ਕੀ ਹੋ ਗਿਆ, ਆਹ ਕਿਹਦਾ ਬੇੜਾ ਬਹਿ ਗਿਆ, ਆਹ ਕਿਹਦਾ, ਉਹ ਸਵੇਰੇ ਕਿਵੇਂ ਨਾਮ ਜਪ ਸਕਦਾ? ਜਪਜੀ ਸਾਹਿਬ ਵਿੱਚ ਉਹਦੀ ਸੁਰਤ ਕਿਵੇਂ ਜੁੜੇਗੀ? ਤੁਹਾਡਾ ਧਿਆਨ ਉਹਨਾਂ ਖਬਰਾਂ ਵਿੱਚ ਹੀ ਤੁਰਿਆ ਫਿਰਨਾ। ਇਸ ਲਈ ਗੁਰੂ ਦਾ ਹੁਕਮ ਹੈ, ਮੈਂ ਗੁਰਮੁਖਾਂ ਦੇ ਦਰਸ਼ਨ ਕੀਤੇ ਨੇ ਜਿਨ੍ਹਾਂ ਨੇ ਨਿਤਨੇਮ ਕਰਨਾ, ਸਿੱਖੀ ਕਮਾਉਣੀ ਹੈ, ਉਨੀ ਦੇਰ ਆਪਣਾ ਮੋਬਾਈਲ ਨਹੀਂ ਖੋਲਦੇ ਜਿੰਨੀ ਦੇਰ ਸਵੇਰੇ ਉੱਠ ਕੇ ਨਿਤਨੇਮ ਨਾ ਕਰ ਲੈਣ। ਮੋਬਾਈਲ ਬਾਅਦ ਵਿੱਚ ਖੋਲਦੇ ਨੇ। ਕਿਉਂ ਭਾਈ? ਅਸੀਂ ਸਵੇਰੇ ਉੱਠ ਕੇ ਹੀ ਉਹ ਕੁਝ ਪੜਨ ਲੱਗ ਪਏ, ਵੇਖਣ ਲੱਗ ਪਏ, ਫਿਰ ਤੁਹਾਡੀ ਸੁਰਤ ਵਿੱਚ ਸ਼ਬਦ ਨਹੀਂ ਟਿਕੇਗਾ। ਉੱਠਦਿਆਂ ਸਾਰ ਹੁਕਮ ਹੈ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਪੜੋ ਗੁਰ ਸਤਿਗੁਰ ਕਾ ਜੋ ਸਿੱਖ, ਸੋ ਭਲਕੇ ਉਠ ਹਰ ਨਾਮ ਧਿਆਵੇ। ਉੱਠਦਿਆਂ ਸਾਰ waheguru ਕਵੇ। ਇਹ ਗੁਰੂ ਦਾ ਦਿੱਤਾ ਹੋਮਵਰਕ ਹੈ। ਇੰਨੀ ਕੁ ਗੱਲ ਮੰਨ ਲਿਓ, ਇਹਦੇ ਨਾਲ ਹੀ ਫਰਕ ਪੈ ਜਾਣਾ। ਅੱਛਾ ਭਾਈ, ਕਰ ਲਓਗੇ ਸਵੇਰੇ ਉੱਠ ਕੇ? ਬੀਬੀਓ, ਭੈਣੋ, ਬੱਚਿਓ, ਵੀਰੋ, ਸਭ ਨੂੰ ਬੇਨਤੀ ਹੈ, ਜਦੋਂ ਸਵੇਰੇ ਤੁਹਾਡੀ ਨੀਂਦ ਚੋਂ ਜਾਗ ਖੁੱਲੇ, ਚਾਰ ਵਜੇ ਉੱਠਦੇ ਹੋ, ਪੰਜ ਵਜੇ ਉੱਠਦੇ ਹੋ, ਛੇ ਵਜੇ ਉੱਠਦੇ ਹੋ, ਛੇ ਵਜੇ ਤੋਂ ਲੇਟ ਨਹੀਂ ਹੋਣਾ ਚਾਹੀਦਾ। ਜੇ ਉੱਠਦੇ ਹੋ, ਜਦੋਂ ਨੀਂਦ ਚੋਂ ਜਾਗ ਖੁੱਲੇ, ਉੱਠਦਿਆਂ ਸਾਰ ਆਪਣੇ ਮੰਜੇ ਬਿਸਤਰੇ ਬੈੱਡ ਤੇ ਬਹਿ ਕੇ ਪਹਿਲਾ ਸ਼ਬਦ ਹੱਥ ਜੋੜ ਕੇ ਦੋ ਚਾਰ ਮਿੰਟ ਜਪਣਾ, waheguru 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 waheguru. ਜਪ ਲਓਗੇ ਭਾਈ? ਜਪ ਲਓਗੇ ਵੀਰੋ? ਸਵੇਰੇ ਉੱਠੋਗੇ waheguru ਕਹੋਗੇ? ਜਕਾਰਾ ਛੱਡ ਦਿਓ ਹੱਥ ਖੜੇ ਕਰਕੇ ਵੀ ਸਵੇਰੇ waheguru ਕਵਾਂਗੇ ਉੱਠਦਿਆਂ ਸਾਰ। ਬੋਲੇ ਸੋ ਨਿਹਾਲ। ਉੱਠਦਿਆਂ ਸਾਰ ਪਹਿਲਾਂ waheguru ਕਹਿਣਾ, waheguru ਕਹਿਣਾ। ਇੰਨਾ ਆਪਾਂ ਕਰਨ ਲੱਗ ਜਾਈਏ, ਇਹਦੇ ਨਾਲ ਹੀ ਫਾਇਦਾ ਹੋ ਜਾਣਾ। ਮੈਨੂੰ ਕਈਆਂ ਨੇ ਸਵਾਲ ਕੀਤਾ, ਕਹਿੰਦੇ ਦੋ ਚਾਰ ਮਿੰਟ ਕਿਉਂ ਕਹਿੰਦੇ ਹੋ, ਦੋ ਚਾਰ ਮਿੰਟਾਂ ਨਾਲ ਕੀ ਹੋਣਾ? ਸਾਧ ਸੰਗਤ, ਦੋ ਚਮਚੇ ਦਹੀਂ ਦੇ ਘਰ 'ਚ ਮਾਈਆਂ ਰੱਖ ਲੈਂਦੀਆਂ ਨੇ ਫਰਿੱਜ ਵਿੱਚ। ਉਹਨੂੰ ਸਾਡੇ ਦੁਆਬੇ ਵੱਲ ਮਾਲਵੇ 'ਚ ਜਾਗ ਕਹਿੰਦੇ ਨੇ, ਤੁਹਾਡੇ ਪਤਾ ਨਹੀਂ ਕੀ ਕਹਿੰਦੇ ਨੇ, ਉਹਨੂੰ ਜਾਗ ਜੰਮਣ ਕਹਿੰਦੇ ਨੇ। ਜੇ ਇੱਕ ਚਮਚਾ ਜਾਂ ਦੋ ਚਮਚੇ ਦਹੀਂ ਦੇ ਚਾਰ ਕਿਲੋ ਦੁੱਧ 'ਚ ਪਾ ਦਿਓ, ਚਾਰ ਕਿਲੋ ਦੁੱਧ ਸਵੇਰੇ ਦਹੀਂ ਬਣ ਜਾਂਦਾ। ਉਹ ਸੱਜਣੋ, ਇੱਕ ਚਮਚੇ ਨਾਲ ਚਾਰ ਕਿਲੋ ਦੁੱਧ ਦਹੀਂ ਪਾਇਆ ਦਹੀਂ ਹੋ ਸਕਦਾ। ਤੇ ਚੇਤੇ ਰੱਖਿਓ, ਦੋ ਚਾਰ ਮਿੰਟ ਨਾਮ ਜਪਿਆ ਤੁਹਾਡੇ ਘਰ 'ਚ ਜਾਗ ਲੱਗ ਸਕਦਾ ਸਿੱਖੀ ਦਾ। ਆਪਾਂ ਜਪਣ ਲੱਗ ਜਾਈਏ ਸਾਰੇ, ਆਪਣੇ ਆਪ ਜਾਗ ਵਧੇਗਾ। ਇੱਕ ਚਮਚਾ ਦਹੀਂ ਦਾ ਪਾਇਆ ਚਾਰ ਕਿਲੋ ਦੁੱਧ ਵੀ ਦਹੀਂ ਹੋ ਜਾਂਦਾ। ਆਪਾਂ ਚਾਰ ਮਿੰਟ ਵੀ waheguru ਜਪਣ ਲੱਗ ਪਏ, ਸਿੱਖੀ ਦਾ ਜਾਗ ਲੱਗ ਜਾਣਾ ਘਰ ਵਿੱਚ। ਉੱਠਦਿਆਂ ਸਾਰ ਨਾਮ ਜਪੋ, ਨਾਮ ਜਪਣ ਨਾਲ ਤੁਹਾਡੇ ਘਰ ਵਿੱਚ ਕਲ ਕਲੇਸ਼ ਹਟਣਗੇ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਟਾਵੋ। ਦੂਜੀ ਬੇਨਤੀ ਇਹ ਹੈ, ਨਾਮ ਜਪਣ ਲੱਗ ਪਏ ਤੁਹਾਡੇ ਵਹਿਮ ਭਰਮ ਹਟ ਜਾਣੇ। ਫਿਰ ਇਹ ਨਹੀਂ ਚਿੱਤ ਵਿੱਚ ਭਰਮ ਰਹਿਣਾ, ਹਾਏ ਬੱਚਿਆਂ ਨੂੰ ਨਜ਼ਰ ਨਾ ਲੱਗ ਜਾਏ। ਇੱਕ ਮਾਈ ਨੇ ਨਿੱਕਾ ਜਿਹਾ ਬੱਚਾ ਹੱਥ ਤੇ ਵੀ ਕਾਲਾ ਧਾਗਾ ਬੰਨਿਆ, ਗਲ 'ਚ ਵੀ ਇੱਕ ਨਜ਼ਰ ਬੱਟੂ ਜਿਹਾ ਪਾਇਆ ਹੋਇਆ, ਪੈਰ ਤੇ ਵੀ। ਮੈਂ ਕਿਹਾ ਇੰਨੇ ਧਾਗੇ ਨੂੰ ਕਿਉਂ ਬੰਨੇ? ਕਹਿੰਦੀ ਬਾਬਾ ਜੀ ਨਜ਼ਰ ਹੀ ਨਾ ਲੱਗ ਜਾਏ। ਮੈਂ ਕਿਹਾ ਵੀ ਇਹਦਾ ਮਤਲਬ ਤੁਹਾਨੂੰ ਗੁਰੂ ਤੇ ਵਿਸ਼ਵਾਸ ਨਹੀਂ। ਇਹਦੇ ਹੱਥ ਵਿੱਚ ਕੜਾ ਪਾਓ, ਦਸਮ ਪਾਤਸ਼ਾਹ ਦਾ ਕੜਾ ਹੱਥ ਵਿੱਚ ਪਾ ਦਿਓ ਸਰਬਲੋਹ ਦਾ। ਘਰ ਵਿੱਚ ਜਪਜੀ ਸਾਹਿਬ ਪੜ੍ਹੇ, ਦੁਨੀਆ ਦੀ ਕਿਹੜੀ ਬੁਰੀ ਨਜ਼ਰ ਆ ਜਿਹੜੀ ਤੁਹਾਡੇ ਬੱਚਿਆਂ ਨੂੰ ਲੱਗ ਜਾਏ। ਆਪਾਂ ਗੁਰੂ ਤੇ ਵਿਸ਼ਵਾਸ ਰੱਖੀਏ ਸਾਧ ਸੰਗਤ, ਫਿਰ ਵਹਿਮ ਭਰਮ ਹਟ ਜਾਂਦੇ ਵੀ ਉੱਥੇ ਦੁੱਧ ਚੜਾਉਣ ਨਾਲ ਆਹ ਹੁੰਦਾ, ਇੱਥੇ ਕਰਨ ਨਾਲ ਆਹ ਹੁੰਦਾ। ਸਿੱਖ ਨੂੰ ਵਿਸ਼ਵਾਸ ਹੋ ਜਾਂਦਾ, ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਉਹ ਰੋਜ਼ ਵਿਸ਼ਵਾਸ ਨਾਲ ਪੜ੍ਹਦਾ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ, ਘਰ ਤਾਂ ਤੇਰੇ ਸਭ ਕੁਛ ਹੈ। ਜੇ ਸਭ ਕੁਝ ਉਹਦੇ ਘਰ ਵਿੱਚ ਹੈ, ਹੋਰ ਕਿਤੋਂ ਕਿਉਂ ਮੰਗਣ ਜਾਣਾ? ਸਾਧ ਸੰਗਤ, ਜੇ ਦੂਜੇ ਪਾਸੋਂ ਮੰਗੀਏ ਤਾਂ ਲਾਜ ਮਰਾਈਏ। ਪਿਓ ਅਮੀਰ ਹੋਵੇ, ਕਿਸੇ ਕੋਲੋਂ ਮੰਗਾ, ਬੰਦਾ ਹੋਰ ਕੋਲੋਂ ਮੰਗੇ, ਸ਼ਰਮ ਆਉਂਦੀ ਹੈ। ਪਾਤਸ਼ਾਹ ਕਹਿੰਦੇ ਉਹ ਤੇਰਾ ਗੁਰੂ ਇੰਨਾ ਵੱਡਾ, ਤੂੰ ਹੋਰ ਕਿਤੋਂ ਮੰਗੇ ਤੈਨੂੰ ਸ਼ਰਮ ਨਾਲ ਮਰ ਜਾਣਾ ਚਾਹੀਦਾ। ਯਾਦ ਰੱਖ ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਘਰ ਤਾਂ ਤੇਰੇ ਸਭ ਕੁਛ ਹੈ, ਜਿਸ ਦੇਹ ਸੋ ਪਾਵੇ। ਨਾਮ ਜਪੋ, ਵਿਸ਼ਵਾਸ ਰੱਖੋ, ਅੰਮ੍ਰਿਤ ਛਕੋ। ਇੱਕ ਆਖਰੀ ਬੇਨਤੀ ਇਹ ਹੈ, ਰਿਸ਼ਤਿਆਂ ਦਾ ਸਤਿਕਾਰ ਕਰੋ, ਸੱਸ ਸਹੁਰੇ ਦਾ, ਬਜ਼ੁਰਗਾਂ ਦਾ ਸਤਿਕਾਰ ਕਰੋ ਭੈਣੋ, ਇੱਜ਼ਤ ਕਰੋ। ਪਤਾ ਕਿਉਂ? ਇੱਕ ਦਿਨ ਆਪਾਂ ਵੀ ਬਜ਼ੁਰਗ ਹੋਣਾ। ਜੇ ਅੱਜ ਤੁਸੀਂ ਨਹੀਂ ਕਰੋਗੇ, ਮੇਰੀ ਥੋੜੀ ਜਿਹੀ ਮਜਬੂਰੀ ਹੈ, ਮੈਂ ਛੇਤੀ ਜਾਣਾ, ਪੰਜ ਕੁ ਮਿੰਟ ਸਮਾਪਤੀ ਕਰ, ਕੱਲ ਦੇ ਫਿਰ ਸਮਾਗਮ ਨੇ ਫਿਰ ਤੁਹਾਡੇ ਇਲਾਕੇ 'ਚ ਆਉਣਾ। ਸਾਧ ਸੰਗਤ, ਬਜ਼ੁਰਗਾਂ ਦਾ ਸਤਿਕਾਰ ਕਰੋ, ਕੱਲ ਆਪਾਂ ਵੀ ਬਜ਼ੁਰਗ ਹੋਣਾ। ਅੱਜ ਤੁਸੀਂ ਨਹੀਂ ਨਾ ਕਰੋਗੇ, ਕੱਲ ਨੂੰ ਤੁਹਾਡਾ ਵੀ ਨਹੀਂ ਹੋਣਾ। ਔਰ ਦੂਜੀ ਬੇਨਤੀ, ਬਜ਼ੁਰਗਾਂ ਨੂੰ ਵੀ ਬੇਨਤੀ ਹੈ, ਆਪਣੀਆਂ ਨੋਹਾਂ ਦਾ ਧੀਆਂ ਵਾਂਗ ਸਤਿਕਾਰ ਕਰੋ। ਇਹ ਨਾ ਕਹੋ ਮੇਰੀ ਜ਼ਮੀਨ, ਮੇਰੀ ਕੋਠੀ, ਕਿੱਥੇ ਲੈ ਜਾਣੀ ਚੱਕ ਕੇ ਜ਼ਮੀਨ। ਜਿਹੜੀਆਂ ਨੋਹਾਂ ਬੱਚੀਆਂ ਆਪਣੀ ਸੇਵਾ ਕਰਦੀਆਂ, ਭੋਜਨ ਪ੍ਰਸ਼ਾਦਾ ਸਵੇਰੇ ਬਣਿਆ ਮਿਲਦਾ, ਕੱਪੜੇ ਧੋਤੇ ਮਿਲਦੇ ਨੇ, ਧੀਆਂ ਵਾਂਗ ਸਤਿਕਾਰ ਕਰੋ। ਆ ਮਾਈਆਂ ਬੈਠੀਆਂ ਨੇ ਵਿੱਚ ਬਜ਼ੁਰਗ, ਆਪਣੀ ਧੀ ਦਾ ਫੋਨ ਨਾ ਨਾ ਆਵੇ, ਆਪਾਂ ਅਗਲੀ ਸਵੇਰ ਹੀ ਉਹਨੂੰ ਫੋਨ ਲਵਾਈਦਾ, ਨਹੀਂ ਤੂੰ ਫੋਨ ਨਹੀਂ ਕੀਤਾ, ਛੋਟਾ ਵੱਡਾ ਕਾਕਾ ਫਲਾਨਾ ਕਿੱਦਾਂ ਉਹ ਕਿੱਦਾਂ, ਧੀ ਨਾਲ ਅੱਧਾ ਘੰਟਾ ਗੱਲਾਂ ਕਰਦੇ। ਆਪਣੀ ਧੀ ਦਾ ਇੱਕ ਦਿਨ ਫੋਨ ਨਾ ਆਵੇ, ਆਪਾਂ ਕਹੀਦਾ ਨਹੀਂ ਤੂੰ ਫੋਨ ਨਹੀਂ ਕੀਤਾ। ਜਿਹੜੀ ਆਪਣੇ ਘਰ ਵਿੱਚ ਨੂੰਹ ਆ ਉਹ ਵੀ ਕਿਸੇ ਦੀ ਧੀ ਹੈ, ਜੇ ਉਹਦੀ ਮਾਂ ਫੋਨ ਲਾਵੇ ਫਿਰ ਕਲੇਸ਼ ਨਾ ਕਰਿਆ ਕਰੋ, ਮਾਂ ਨੂੰ ਫੋਨ ਲਾਈ ਰੱਖਦੀ ਹੈ। ਮੈਂ ਹੱਥ ਜੋੜ ਕੇ ਕਈ ਵਾਰ live ਤੋਂ ਵੀ ਕਹਿੰਦਾ ਨੋ, ਦਸ ਵਾਰ ਫੋਨ ਕਰੋ ਭਾਵੇਂ ਧੀਆਂ ਨੂੰ, ਕੌਣ ਰੋਕਦਾ? ਭਾਵੇਂ ਆਪਣੀਆਂ ਧੀਆਂ ਵਿਆਹੀਆਂ ਨੂੰ ਦਸ ਦਸ ਵਾਰ ਦਿਹਾੜੀ 'ਚ ਫੋਨ ਕਰੋ, ਮਾੜਾ ਨਹੀਂ ਹੈ, ਪਰ ਫੋਨ ਧੀਆਂ ਨੂੰ ਘਰ ਵਸਾਉਣ ਵਾਸਤੇ ਲਾਈਦਾ, ਘਰ ਉਜਾੜਨ ਵਾਸਤੇ ਫੋਨ ਨਹੀਂ ਕਰੀਦੇ। ਘਰ ਉਜਾੜਨ ਦੀ ਸਿੱਖਿਆ ਨਾ ਦਿਓ, ਘਰ ਵਸਾਉਣ ਦੀ ਸਿੱਖਿਆ ਦਿਓ ਆਪਣੀਆਂ ਧੀਆਂ ਨੂੰ। ਸਤਿਕਾਰ ਕਰੋ ਆਪਣੇ ਬਜ਼ੁਰਗਾਂ ਦਾ, ਔਰ ਬਜ਼ੁਰਗਾਂ ਨੂੰ ਬੇਨਤੀ ਹੈ ਨੋਹਾਂ ਦਾ ਧੀਆਂ ਵਾਂਗ ਸਤਿਕਾਰ ਕਰੋ, ਫਿਰ ਘਰ ਸਵਰਗ ਬਣਦਾ। ਬਾਕੀ ਜਿਹੜਾ ਹੁਣ ਮਾਡਰਨ ਜ਼ਮਾਨਾ ਚੱਲਿਆ ਉਹਦਾ ਤਾਂ ਕੀ ਕਹਿਣਾ, ਜਿੰਨੇ ਜ਼ਿਆਦਾ ਮਾਡਰਨ ਹੋਈ ਜਾਂਦੇ ਉਨੇ ਲੋਕ ਦੁਖੀ ਹੋਈ ਜਾਂਦੇ। ਪੈਂਹਠ ਪਰਸੈਂਟ ਲੋਕਾਂ ਦੇ ਤਲਾਕ ਹੋਣ ਲੱਗ ਪਏ ਬਾਹਰ ਵਿਦੇਸ਼ਾਂ 'ਚ। ਰੀਜ਼ਨ ਪਤਾ ਕੀ ਹੈ? ਬਰਾਬਰਤਾ। ਉਹ ਕਹਿੰਦੀ ਲੈ ਮੈਂ ਵੀ ਬਰਾਬਰ ਕੰਮ ਕਰਦੀ, ਮੈਂ ਵੀ ਨੌਕਰੀ ਕਰਦੀ ਹਾਂ, ਮੈਂ ਆਈਲੈਟ ਕੀਤੀ ਤਾਂ ਮੈਂ ਤੈਨੂੰ ਬਾਹਰ ਲਿਆਂਦਾ, ਉੱਧਰ ਜਾਂਦਿਆਂ ਰਿਸ਼ਤਾ ਟੁੱਟਦਾ। ਇਹ ਜਿਹੜੀ ਈਗੋ ਵੱਧ ਗਈ ਹੈ, ਪਾਤਸ਼ਾਹ ਕਿਰਪਾ ਕਰਨ ਸਾਨੂੰ ਨਿਮਰਤਾ ਦੇਣ। ਆ ਪੁਰਾਣੀਆਂ ਬੀਬੀਆਂ ਬੈਠੀਆਂ ਨੇ ਥੋੜੀ ਵੱਡੀ ਏਜ ਦੀਆਂ, ਜਿਹੜੇ ਸਾਡੀ ਉਮਰ ਦੇ, ਸਤਿਕਾਰ ਕਰਦੇ ਸੀ ਆਪਣੇ ਘਰ ਵਾਲੇ ਦਾ। ਘਰ ਵਾਲੇ ਦਾ ਨਾਂ ਨਹੀਂ ਸੀ ਲੈਂਦੀਆਂ ਕਦੇ। ਜੇ ਬੁਲਾਉਣਾ ਤਾਂ ਕਹਿਣਾ ਜੀ ਮਾੜੀ ਜਿਹੀ ਗੱਲ ਸੁਣਿਓ, ਅੱਛਾ ਨਹੀਂ ਤਾਂ ਫਿਰ ਬੱਚੇ ਦਾ ਨਾਮ ਲੈ ਕੇ ਫਲਾਨੇ ਦੇ ਡੈਡੀ ਮਾੜੀ ਜਿਹੀ ਗੱਲ ਸੁਣਿਓ, ਫਲਾਨੇ ਦੇ ਪਾਪਾ ਮਾੜੀ ਜਿਹੀ ਗੱਲ ਸੁਣਿਓ। ਘਰ ਵਾਲੇ ਦਾ ਨਾਂ ਨਹੀਂ ਸੀ ਲੈਂਦੀਆਂ। ਆ ਜਿਹੜਾ ਹੁਣ ਮਾਡਰਨ ਜ਼ਮਾਨਾ ਚੱਲਿਆ ਨਾ, ਸਿੱਧਾ ਹੀ ਨਾਮ ਲੈਂਦੀਆਂ, ਵਿੱਕੀ, ਟੋਨੀ, ਰਵੀ, ਗਗਨ, ਪਤਾ ਨਹੀਂ ਲੱਗਦਾ ਵੀ ਘਰ ਵਾਲੀ ਨੂੰ ਸੱਦਦੇ, ਘਰ ਵਾਲੇ ਨੂੰ ਕਹਿੰਦੀ ਕਿਹਨੂੰ ਬੁਲਾਉਂਦੀ। ਇਹ ਨਾਮ ਲੈਣੇ ਬੰਦ ਕਰ ਦਿਓ, ਸਤਿਕਾਰ ਕਰੋ। ਹਾਂ, ਪਤੀ ਵੀ ਆਪਣੀ ਪਤਨੀ ਨੂੰ ਰਿਸਪੈਕਟ ਨਾਲ ਬੁਲਾਵੇ, ਪਤਨੀ ਵੀ ਰਿਸਪੈਕਟ ਕਰੇ, ਪਤੀ ਵੀ ਆਪਣੀ ਪਤਨੀ ਨੂੰ ਇੱਜ਼ਤ ਰਿਸਪੈਕਟ ਨਾਲ ਬੁਲਾਵੇ। ਆ ਨਾਮ ਨੂੰ ਲੈ ਕੇ ਸਿੱਧਾ ਜਿਹਾ ਇਹ ਕੰਮ ਬੰਦ ਹੋਣਾ ਚਾਹੀਦਾ। ਰਿਸਪੈਕਟ ਕਰੋ, ਰਿਸ਼ਤੇ ਕਾਮਯਾਬ ਹੁੰਦੇ ਨੇ। ਇੱਜ਼ਤ ਨਹੀਂ ਕਰੋਗੇ, ਰਿਸ਼ਤੇ ਟੁੱਟਦੇ ਨੇ। ਇੱਕ ਮਾਈ ਉੱਥੇ ਬਾਹਰ ਕੈਨੇਡਾ ਮੇਰੇ ਕੋਲ ਆ ਕੇ ਕਹਿੰਦੀ, ਬਾਬਾ ਜੀ ਪੰਜਾਂ ਸਿੰਘਾਂ ਨੂੰ ਪ੍ਰਸ਼ਾਦਾ ਛਕਾਉਣਾ ਹੈ। ਮੈਂ ਕਿਹਾ ਕਿਉਂ? ਕਹਿੰਦੀ ਘਰ 'ਚ ਕਲੇਸ਼ ਬੜਾ ਹੁੰਦਾ, ਕਿਸੇ ਬਾਬਾ ਜੀ ਨੇ ਸਾਨੂੰ ਦੱਸਿਆ ਗੁਰਦੁਆਰੇ ਪ੍ਰਸ਼ਾਦਾ ਛਕਾਓ। ਮੈਂ ਚੰਗੀ ਗੱਲ ਹੈ, ਸਿੰਘਾਂ ਨੂੰ ਪ੍ਰਸ਼ਾਦਾ ਛਕਾਉਣਾ ਚਾਹੀਦਾ, ਪਰ ਭੈਣੇ ਬੀਬੀ ਗੱਲ ਇਹ ਹੈ, ਆਦਤਾਂ ਵੀ ਬਦਲਣੀਆਂ ਪੈਂਦੀਆਂ। ਉਹਨੇ ਮੇਰੀ ਗੱਲ ਹੀ ਨਹੀਂ ਸੁਣੀ। ਕਹਿੰਦੀ ਕਿੰਨੇ ਵਜੇ ਸਿੰਘਾਂ ਨੂੰ ਲੈਣ ਆਈਏ ਜੀ? ਮੈਂ ਕਿਹਾ ਵੀ ਦੋ ਵਜੇ ਕੀਰਤਨ ਸਮਾਪਤ ਹੋਣਾ, ਦੁਪਹਿਰੇ ਆ ਜਿਓ, ਐਤਵਾਰ ਸੀ। ਉਹ ਕਹਿੰਦੀ ਠੀਕ। ਉਹਦੇ ਘਰ ਵਾਲਾ ਕਹਿੰਦਾ ਬਾਬਾ ਜੀ ਤੁਸੀਂ ਵੀ ਚੱਲਿਓ। ਮੈਂ ਕੋਈ ਗੱਲ ਨਹੀਂ। ਉਹ ਦੋਵੇਂ ਮੀਆਂ ਬੀਬੀ ਦੋ ਵਜੇ ਗੱਡੀਆਂ ਲੈ ਕੇ ਆ ਗਏ, ਦੋ ਗੱਡੀਆਂ, ਇੱਕ ਉਹਦੇ ਘਰ ਵਾਲੀ ਚਲਾ ਕੇ ਲਿਆਈ, ਇੱਕ ਉਹ ਆਪ। ਤਿੰਨ ਸਿੰਘ ਉਹ ਉਹਦੇ ਘਰ ਵਾਲੀ ਨਾਲ ਬਿਠਾਤੇ, ਦੋ ਜਣੇ ਅਸੀਂ ਉਹਦੇ ਘਰ ਵਾਲੇ ਨਾਲ ਬਹਿ ਗਏ। ਜਦੋਂ ਚੱਲ ਪਏ, ਹੁਣ ਦੇਖੋ ਪ੍ਰਸ਼ਾਦਾ ਪਤਾ ਕਿਉਂ ਛਕਾਉਣਾ, ਵੀ ਘਰ ਦਾ ਕਲੇਸ਼ ਮੁੱਕੇ, ਪਰ ਆਪਾਂ ਆਦਤਾਂ ਨਹੀਂ ਬਦਲਣੀ। ਜਦੋਂ ਉਹਨੇ ਗੱਡੀ ਘਰ ਲਿਜਾ ਕੇ ਲਾਈ ਨਾ, ਘਰ ਦੇ ਮੂਹਰੇ ਗੱਡੀ ਰੋਕੀ, ਦਵਾ ਦਵ ਗੱਡੀ 'ਚੋਂ ਉਤਰੀ, ਉਤਰ ਕੇ ਚਾਬੀ ਲੱਭਣ ਲੱਗ ਪਏ, ਉਹਨੂੰ ਘਰ ਦੀ ਚਾਬੀ ਨਹੀਂ ਲੱਭੀ।
ਫਿਰ ਉਹ ਸਿੱਧੀ ਸਾਡੇ ਵਾਲੀ ਗੱਡੀ ਕੋ ਆਈ, ਜਿਹੜੀ ਉਹਦੇ ਘਰ ਵਾਲਾ ਗੱਡੀ ਚਲਾਉਂਦਾ, ਆਉਂਦਾ ਹੀ ਆ ਕੇ ਆਉਂਦਿਆਂ ਨਾ ਆਪਣੇ ਘਰ ਵਾਲੇ ਨੂੰ ਸ਼ੀਸ਼ੇ ਚੋਂ ਕਹਿੰਦੀ, ਗਗਨ ਚਾਬੀ ਕਿੱਥੇ ਹੈ? ਮੈਂ ਦੇਖਾਂ ਵੀ ਗਗਨ ਕਿਹਨੂੰ ਕਹਿੰਦੀ ਹੈ, ਨਾ ਜੀ ਨਾ ਕੋਈ ਹੋਰ। ਗਗਨ ਚਾਬੀ ਕਿੱਥੇ ਹੈ? ਉਹ ਕਹਿੰਦਾ ਵੀ ਚਾਬੀ ਤਾਂ ਤੁਹਾਡੇ ਕੋਲ ਹੋਣੀ। ਕਹਿੰਦੀ ਤੈਨੂੰ ਫੜਾਈ ਸੀ। ਉਹ ਕਹਿੰਦਾ ਮੇਰੇ ਕੋਲ ਨਹੀਂ। ਉਹ ਵੀ ਵਿਚਾਰਾ ਲੱਭਣ ਲੱਗ ਪਿਆ। ਕਹਿੰਦੀ ਇੱਕ ਵੀ ਕੰਮ ਨਹੀਂ ਤੁਹਾਤੋਂ ਚੰਗੀ ਤਰ੍ਹਾਂ ਹੁੰਦਾ, ਚਾਬੀ ਗਵਾ ਕੇ ਰੱਖਤੀ, ਤੁਸੀਂ ਜਿੰਦਾ ਲਾਇਆ ਸੀ। ਉਹਨੂੰ ਗਗਨ ਗਗਨ ਕਹਿ ਕੇ ਇੰਨੇ ਕੁ ਦਬਕੇ ਮਾਰੇ। ਉਹ ਤਾਂ ਮੈਂ ਵੇਖਾਂ ਮਹਾਰਾਜ ਦੀ ਕਿਰਪਾ ਹੋਈ ਵੀ ਚਾਬੀ ਲੱਭ ਗਈ, ਜੇ ਚਾਬੀ ਨਾ ਲੱਭਦੀ ਗਗਨ ਦੇ ਵੱਜ ਜਾਣੀਆਂ ਸੀ ਉੱਥੇ। ਜਿਸ ਹਿਸਾਬ ਨਾਲ ਉਹ ਬੋਲ ਰਹੀ ਸੀ। ਸਾਧ ਸੰਗਤ, ਗੱਲ ਹੱਸਣ ਦੀ ਨਹੀਂ ਹੈ, ਗੱਲ ਸਮਝਣ ਦੀ ਹੈ। ਰਿਸ਼ਤਿਆਂ ਦੀ ਰਿਸਪੈਕਟ ਕਰਨ ਲੱਗ ਜਾਓ, ਘਰ ਸਵਰਗ ਬਣ ਜਾਂਦਾ ਹੈ, ਹੋਰ ਕਿਤੇ ਸਵਰਗ ਨਹੀਂ ਹੈ। ਇੱਥੇ ਸਵਰਗ ਹੈ, ਇੱਥੇ ਨਰਕ ਹੈ। ਰੱਬ ਨੇ ਤਾਂ ਸੁੱਖ ਹੀ ਦਿੱਤੇ ਨੇ, ਦੁੱਖ ਅਸੀਂ ਆਪੇ ਬਣਾਏ ਨੇ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਘਰ ਸੁਖ ਵਸਿਆ, ਬਾਹਰ ਸੁਖ ਪਾਇਆ। ਕਾਹਦੇ ਨਾਲ? ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਰੱਬ ਦਾ ਨਾਮ ਜਪੋ, ਬਾਣੀ ਪੜੋ, ਅੰਮ੍ਰਿਤ ਛਕੋ, ਫਿਰ ਇਹ ਸਮਾਗਮ ਕਰਾਏ ਸਫਲ ਨੇ। ਰਿਸ਼ਤਿਆਂ ਦੀ ਇੱਜ਼ਤ ਕਰਿਓ, ਨਾਮ ਜ਼ਰੂਰ ਜਪਿਓ ਔਰ ਸਤਿਗੁਰ ਦੀ ਕਿਰਪਾ ਬਖਸ਼ਿਸ਼ ਜ਼ਰੂਰ ਹੋਏਗੀ। ਸਵੇਰੇ ਉੱਠ ਕੇ ਅੰਮ੍ਰਿਤ ਵੇਲੇ ਜਦੋਂ ਤੁਹਾਡੀ ਨੀਂਦ ਚੋਂ ਜਾਗ ਖੁੱਲਣੀ ਹੈ, ਉੱਠਦਿਆਂ ਸਾਰ ਦੋ ਚਾਰ ਮਿੰਟ ਜਿੰਨਾ ਚਿਰ ਬਹਿ ਸਕਦੇ ਹੋ ਆਪਣੇ ਮੰਜੇ ਬੈੱਡ ਤੇ ਬਹਿ ਕੇ ਪਹਿਲਾਂ ਜਪਿਓ ਵਾਹਿਗੁਰੂ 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 ਵਾਹਿਗੁਰੂ। ਫਿਰ ਇੱਕ ਮਹੀਨੇ ਬਾਅਦ ਰਿਜ਼ਲਟ ਵੇਖਿਓ ਕੀ ਆਉਂਦਾ। ਤੁਹਾਡਾ ਸਾਰਿਆਂ ਦਾ ਧੰਨਵਾਦ, ਪ੍ਰਬੰਧਕਾਂ ਦਾ ਵੀ ਧੰਨਵਾਦ। ਮੇਰੇ ਲਈ ਵੀ ਅਰਦਾਸ ਕਰਿਓ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲ ਚੁੱਕ ਦੀ ਖਿਮਾ ਬਖਸ਼ਣੀ। ਕੋਟਾਨ ਕੋਟ ਸ਼ੁਕਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ। ਪਾਤਸ਼ਾਹ ਇਹਨਾਂ ਪ੍ਰਬੰਧਕਾਂ ਨੂੰ ਵੀ ਚੜ੍ਹਦੀ ਕਲਾ, ਏਕਤਾ, ਇਤਫਾਕ ਤੇ ਪਿਆਰ ਬਖਸ਼ਣ। ਇਸੇ ਤਰ੍ਹਾਂ ਇਹ ਸੇਵਾ ਪਾਤਸ਼ਾਹ ਇਹਨਾਂ ਦੇ ਪਾਸੋਂ ਲੈਣ ਆਈਆਂ ਸਾਰੀਆਂ ਸੰਗਤਾਂ ਦਾ ਹਾਰਦਿਕ ਤੌਰ ਤੇ ਧੰਨਵਾਦ। ਦਿਓ ਅਸੀਸ, ਭੁੱਲਾਂ ਨਾ ਚਿਤਾਰਿਓ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।